ਅੰਗਰੇਜ਼ਾਂ ਦੀਆਂ ਨੌਕਰੀਆਂ ਤੇ ਵੀ ਆਉਂਦੇ ਆ, ਪਰ ਅੰਗਰੇਜ਼ ਜਦੋਂ ਨੌਕਰੀਆਂ ਮੰਗਣ ਆਉਣਗੇ ਤਾਂ ਇਹ ਤਸਵੀਰ ਵੇਖਣਗੇ ਤਾਂ ਕੀ ਸੋਚਣਗੇ?
ਅਸੀਂ ਇਸ ਤਰ੍ਹਾਂ ਦੀਆਂ ਪਲੈਨਿੰਗਾਂ ਕਰ ਰਹੇ ਹਾਂ ਕਿ ਇੱਥੇ ਅੰਗਰੇਜ਼ ਨੌਕਰੀਆਂ ਮੰਗਣ ਆਇਆ ਕਰਨਗੇ ਕਿ
ਸਤਿ ਸ਼੍ਰੀ ਅਕਾਲ, ਮੈਂ ਹਾਂ Neeraj Bali ਤੇ ਤੁਸੀਂ ਵੇਖ ਰਹੇ ਹੋ Siyasi Seka. ਸੋਚੋ, ਜਦੋਂ ਆਪਣੇ ਸ਼ਹਿਰ 'ਚ ਸੂਬੇ ਦੇ ਸੀਐਮ ਦਾ ਜਲੂਸ ਨਿਕਲਦਾ ਹੋਵੇ, ਉਸ ਸੀਐਮ ਦੀ ਛਵੀ ਪੂਰੇ ਸੂਬੇ 'ਚ ਕੀ ਹੋਵੇਗੀ? ਜਦੋਂ ਸੀਐਮ ਨੂੰ ਰਾਵਣ ਕਹਿ ਕੇ ਉਸ ਦਾ ਪੁਤਲਾ ਸਾੜਿਆ ਜਾਵੇ ਤਾਂ ਸੋਚੋ ਉਸ ਦੀ ਛਵੀ ਪੂਰੇ ਦੇਸ਼ 'ਚ ਕੀ ਜਾਵੇਗੀ। ਦਰਅਸਲ ਗੋਦੀ ਮੀਡੀਆ ਨੇ ਇਸ ਖਬਰ ਨੂੰ ਵਿਖਾਉਣ ਨੂੰ ਸੰਕੋਚ ਕੀਤਾ ਹੋਣਾ, ਮਸਲਾ ਵਿਗਿਆਪਨ ਦਾ ਜੋ ਹੈ ਤੇ ਆਪਾਂ ਨਾ ਸਰਕਾਰੀ ਤੇ ਨਾ ਦਰਬਾਰੀ।
ਅੱਜ ਦੇ ਰਾਵਣ ਇਹੀ ਨੇ, ਅੱਜ ਦੇ ਰਾਵਣ ਇਹੀ ਨੇ।
ਅੱਜ ਦੇ ਰਾਵਣ ਦਿੱਲੀ ਵਾਲਾ ਕੇਜਰੀਵਾਲ, ਮਨੀਸ਼ ਸਿਸੋਦੀਆ, ਸੰਗਰੂਰ ਵਾਲਾ ਭਗਵੰਤ ਮਾਨ, ਸ਼੍ਰੀ ਅਨੰਦਪੁਰ ਸਾਹਿਬ ਵਾਲਾ ਹਰਜੋਤ ਬੈਂਸ ਤੇ ਪਟਿਆਲਾ ਵਾਲੇ ਹੈਲਥ ਮਿਨਿਸਟਰ ਬਲਵੀਰ ਸਿੰਘ ਸਾਹਿਬ। ਦਰਅਸਲ ਨੇਤਾ ਹੈ ਤਾਂ ਮੋਟੀ ਚਮੜੀ ਵਾਲੇ ਹੋਣਾ ਚਾਹੀਦਾ ਹੈ ਵਾਲੀ ਟਿੱਪਣੀ ਸੁਪਰੀਮ ਕੋਰਟ ਨੇ ਜਦੋਂ ਦੀ ਕੀਤੀ ਹੈ, ਦੇਸ਼ 'ਚ ਸੰਘਰਸ਼ ਕਰਨ ਵਾਲਿਆਂ ਨੇ ਸਾਰੀਆਂ ਹੱਦਾਂ ਪਾਰ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਨੇ। ਲੋਕਤੰਤਰ 'ਚ ਇਹ ਖੂਬਸੂਰਤ ਤਸਵੀਰਾਂ ਨੇ ਸੀਐਮ ਦੇ ਆਪਣੇ ਸ਼ਹਿਰ ਸੰਗਰੂਰ ਦੀਆਂ, ਜਿੱਥੇ ਸੀਐਮ ਮਾਨ, ਉਹਨਾਂ ਦੇ ਬਿੱਗ ਬੌਸ ਕੇਜਰੀਵਾਲ ਤੇ ਸਿਸੋਦੀਆ ਦੇ ਨਾਲ ਨਾਲ ਸਿੱਖਿਆ ਮੰਤਰੀ ਹਰਜੋਤ ਬੈਂਸ, ਸਿਹਤ ਮੰਤਰੀ ਤਾਂ ਚੱਕ ਕੇ ਪੂਰੇ ਬਾਜ਼ਾਰ 'ਚ ਘੁਮਾਇਆ ਜਾ ਰਿਹਾ ਹੈ ਤੇ ਗਲੀ ਗਲੀ 'ਚ ਦੱਸਿਆ ਜਾ ਰਿਹਾ ਹੈ ਕਿ ਕੇਜਰੀਵਾਲ ਤੇ ਸਿਸੋਦੀਆ ਲੁਟੇਰੇ ਨੇ।
ਅੱਜ ਦੇ ਰਾਵਣ ਇਹੀ ਨੇ, ਅੱਜ ਦੇ ਰਾਵਣ ਇਹੀ ਨੇ।
ਦਰਅਸਲ ਇਹ ਉਹ ਵੀਡੀਓ ਹੈ ਜੋ ਗੋਦੀ ਮੀਡੀਆ ਦੇ ਟੀਵੀ, ਅਖਬਾਰ, ਸੋਸ਼ਲ ਮੀਡੀਆ ਪਲੇਟਫਾਰਮ ਤੋਂ ਨਦਾਰਤ ਹੈ। ਖਬਰ ਦਰਅਸਲ ਕੱਲ੍ਹ ਦੀ ਹੈ, ਪਰ ਸਾਡੇ ਤੀਕ ਅੱਜ ਪੁੱਜੀ, ਸੋਚਿਆ ਕਿ ਅੱਜ ਵਿਖਾ ਦਈਏ।
ਅੱਜ ਦੇ ਰਾਵਣ ਇਹੀ ਨੇ, ਅੱਜ ਦੇ ਰਾਵਣ ਇਹੀ ਨੇ।
ਇਹ ਗੁੱਸਾ, ਇਹ ਨਾਰਾਜ਼ਗੀ ਇਸ ਲਈ ਕਿਉਂਕਿ ਮਾਨ ਸਾਹਿਬ ਕਹਿੰਦੇ ਆ ਰਹੇ ਨੇ,
ਅਸੀਂ ਇਸ ਤਰ੍ਹਾਂ ਦੀਆਂ ਪਲੈਨਿੰਗਾਂ ਕਰ ਰਹੇ ਹਾਂ ਕਿ ਇੱਥੇ ਅੰਗਰੇਜ਼ ਨੌਕਰੀਆਂ ਮੰਗਣ ਆਇਆ ਕਰਨਗੇ ਕਿ ਅਸੀਂ ਇਸ ਤਰ੍ਹਾਂ ਦੀਆਂ ਪਲੈਨਿੰਗਾਂ ਕਰ ਰਹੇ ਹਾਂ ਕਿ ਇੱਥੇ ਅੰਗਰੇਜ਼ ਨੌਕਰੀਆਂ ਮੰਗਣ ਆਇਆ ਕਰਨਗੇ ਕਿ।
ਆਰਟੀਆਈ ਪਾਉਣ ਦੀ ਲੋੜ ਨਹੀਂ, ਕਿਉਂਕਿ ਕਿੰਨੇ ਅੰਗਰੇਜ਼ਾਂ ਨੇ ਪੰਜਾਬ 'ਚ ਨੌਕਰੀ ਮੰਗੀ ਤੇ ਕਿੰਨਿਆਂ ਨੂੰ ਮਿਲੀ, ਮਾਨ ਤੇ ਉਸ ਦੇ ਗੋਦੀ ਮੀਡੀਆ ਪੱਤਰਕਾਰ ਸੰਪਾਦਕਾਂ ਨੇ ਟੱਪ ਟੱਪ ਕੇ ਆਪ ਦੱਸ ਦੇਣਾ ਸੀ ਕਿ ਤੇ ਬਾਕੀ ਸੜਕਾਂ ਤੇ ਪੋਸਟਰਾਂ ਨੇ ਜੋ ਥਾਂ ਘੇਰਨੀ ਸੀ ਉਹ ਵੱਖਰੀ। ਸੋ ਸਾਫ਼ ਹੈ, ਕਿਸੇ ਅੰਗਰੇਜ਼ ਨੇ ਪੰਜਾਬ 'ਚ ਨੌਕਰੀ ਲਈ ਅਪਲਾਈ ਨਹੀਂ ਕੀਤਾ ਤੇ ਨਾ ਮਾਨ ਸਾਹਿਬ ਨੇ ਅੰਗਰੇਜ਼ਾਂ ਨੂੰ ਨੌਕਰੀ ਦੇ ਕੇ ਕੋਈ ਉਪਲਬਧੀ ਹਾਸਲ ਕੀਤੀ, ਤੇ ਜੋ ਉਪਲਬਧੀ ਹਾਸਲ ਕੀਤੀ ਹੈ ਉਹ ਤੁਹਾਡੇ ਸਾਹਮਣੇ ਹੈ।
ਅੱਜ ਦੇ ਰਾਵਣ ਇਹੀ ਨੇ, ਅੱਜ ਦੇ ਰਾਵਣ ਇਹੀ ਨੇ।
ਦਰਅਸਲ ਇਹ ਨੇ ਬੇਰੋਜ਼ਗਾਰ ਸਾਂਝਾ ਮੋਰਚਾ ਵਾਲੇ ਆਪਣੀਆਂ ਲੰਬੀਆਂ ਸਮੇਂ ਤੋਂ ਮੰਗਾਂ ਨੂੰ ਲੈ ਕੇ ਇਹਨਾਂ ਚਾਰਾਂ ਨੂੰ ਤਾਂ ਚੱਕੀ ਫਿਰਦੇ ਨੇ। ਬਾਕੀ ਕਹਿੰਦੇ ਕੀ ਆ, ਸੁਣ ਲਓ।
ਸੁਖਵਿੰਦਰ, ਲਗਾਤਾਰ ਤੁਹਾਨੂੰ ਸੰਗਰੂਰ ਦੇ ਵਿੱਚ ਦੇਖ ਰਿਹਾ, ਸਾਢੇ ਤਿੰਨ ਸਾਲ ਹੋ ਗਏ, ਧਰਨੇ ਵੀ ਲਾਏ, ਲਾਠੀ ਚਾਰਜ ਵੀ ਹੋਏ, ਚੁੰਨੀਆਂ ਵੀ ਲੱਥੀਆਂ, ਪੱਗਾਂ ਵੀ ਲੱਥੀਆਂ, ਪਰ ਅੱਜ ਫੇਰ ਤੁਸੀਂ ਰਾਵਣ ਦੀ ਜਗ੍ਹਾ ਤੇ ਸਰਕਾਰ ਦਾ ਪੁਤਲਾ, ਕੀ ਕਰ?
ਪਹਿਲੀ ਗੱਲ ਤੇ ਸਾਨੂੰ ਇਸ ਗੱਲ ਦਾ ਮਾਣ ਹੈ ਕਿ ਅਸੀਂ ਪੰਜਾਬ ਦੇ ਵਸਨੀਕ ਹਾਂ, ਉਹਨਾਂ ਗੁਰੂਆਂ ਦੇ, ਕਰਤਾਰ ਸਿੰਘ ਸਰਾਭੇ, ਭਗਤ ਸਿੰਘ ਉਹਨਾਂ ਦੇ ਵਾਰਸ ਹਾਂ ਕਿ ਜਿਨ੍ਹਾਂ ਨੇ ਲੰਬਾ ਸਮਾਂ ਜੇਲ੍ਹਾਂ 'ਚ ਰਹਿ ਕੇ ਸੰਘਰਸ਼ ਕੀਤਾ। ਅਸੀਂ ਤਾਂ ਧਰਤੀ ਤੇ ਸੰਘਰਸ਼ ਕਰ ਰਹੇ ਹਾਂ, ਸਾਨੂੰ ਇਹ ਸਾਡੇ ਵਿਰਾਸਤ 'ਚੋਂ ਮਿਲੀ ਹੈ ਤੇ ਲਾਹਨਤ ਸਰਕਾਰ ਨੂੰ ਹੈ ਕਿ ਸਾਢੇ ਤਿੰਨ ਸਾਲਾਂ ਦੇ ਵਿੱਚ ਜੇ ਇਹ ਬੇਰੁਜ਼ਗਾਰ ਆਪਣੀਆਂ ਪੋਸਟਾਂ ਮੰਗ ਰਹੇ ਹੈ, ਸਿੱਖਿਆ ਦੇ ਵਿੱਚ ਇੱਕ ਵੀ ਪੋਸਟ ਨਹੀਂ ਕੱਢੀ, ਸਿਹਤ ਦੇ ਵਿੱਚ ਨਹੀਂ ਕੱਢੀ, ਉਮਰ ਹੱਦ ਛੋੜ ਨਹੀਂ ਦਿੱਤੀ, ਪਚਵੰਜਾ ਪਰਸੈਂਟ ਰੱਦ ਨਹੀਂ ਕੀਤੀ, ਕੋਈ ਵੀ ਭਰਤੀ ਨਹੀਂ ਕੀਤੀ, ਸਗੋਂ ਪਿਛਲੀਆਂ ਰੱਦ ਕੀਤੀਆਂ ਨੇ, ਤਾਂ ਇਹ ਲਾਹਨਤ, ਇਹ ਸਵਾਲ ਸਰਕਾਰ ਨੂੰ ਬਣਦਾ ਜਿਹੜੀ ਸੁਣਨਾ ਨਹੀਂ ਚਾਹੁੰਦੀ। ਤਾਂ ਅਸੀਂ ਇਸ ਤਰੀਕੇ ਦੇ ਨਾਲ ਪੰਜਾਬ ਦੇ ਲੋਕਾਂ ਦੇ ਵਿੱਚ ਅੱਜ ਬਾਜ਼ਾਰ ਦੇ ਵਿੱਚ, ਸੰਗਰੂਰ ਦੇ ਵਿੱਚ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ, ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ, ਡਾਕਟਰ ਬਲਬੀਰ ਸਿੰਘ ਸਿਹਤ ਮੰਤਰੀ ਪੰਜਾਬ, ਸਾਡੇ ਖਜ਼ਾਨੇ ਨੂੰ ਚੂੰਡਣ ਵਾਲੇ ਦਿੱਲੀ ਵਾਲੇ ਦੋ ਲਟੇਰੇ ਕੇਜਰੀਵਾਲ ਤੇ ਸਿਸੋਦੀਆ, ਉਹਨਾਂ ਦੇ ਪੁਤਲੇ ਲੈ ਕੇ ਬਾਜ਼ਾਰ ਚੋਂ ਲੰਘੇ ਆ ਤੇ ਲੋਕਾਂ ਨੇ ਸਾਡੀ ਇਸ ਗੱਲ ਤੇ ਹੁੰਗਾਰਾ ਭਰਿਆ ਕਿ ਵਾਕਈ ਅਸੀਂ ਇਹ ਗੱਲ ਸਪਸ਼ਟ ਹੋ ਗਈ ਹੈ ਕਿ ਅੱਜ ਦੇ ਰਾਵਣ ਕਿਸਾਨਾਂ ਦੇ ਵਿਰੋਧੀ, ਪੰਜਾਬ ਦੇ ਵਿਰੋਧੀ, ਦੁਕਾਨਦਾਰਾਂ ਦੇ ਵਿਰੋਧੀ, ਬੇਰੁਜ਼ਗਾਰਾਂ ਦੇ ਵਿਰੋਧੀ, ਸਿੱਖਿਆ ਦੇ ਵਿਰੋਧੀ, ਸਿਹਤ ਦੇ ਵਿਰੋਧੀ ਇਹੀ ਪੰਜੇ ਰਾਵਣ ਨੇ। ਇਹਨਾਂ ਨੂੰ ਰਾਵਣ ਮੰਨਦੇ ਆ। ਤਾਂ ਕਰਕੇ ਅਸੀਂ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਦੱਸਣ ਵਾਸਤੇ ਆਏ ਸੀ, ਜਿਨ੍ਹਾਂ ਨੇ ਸੰਗਰੂਰ ਦੇ ਵਿੱਚ, ਜਿਹੜਾ ਕਿ ਆਮ ਆਦਮੀ ਪਾਰਟੀ ਦਾ ਕਿਲ੍ਹਾ ਕਿਹਾ ਜਾਂਦਾ, ਗੜ੍ਹ ਕਿਹਾ ਜਾਂਦਾ, ਰਾਜਨੀਤੀ ਰਾਜਧਾਨੀ ਕਿਹਾ ਜਾਂਦਾ, ਉਸ ਰਾਜਧਾਨੀ ਦੇ ਵਿੱਚੋਂ ਸਾਨੂੰ ਬਹੁਤ ਵਧੀਆ ਸ਼ਹਿਰ ਦੇ ਵਿੱਚੋਂ ਲੋਕਾਂ ਨੇ ਸਹਿਯੋਗ ਕੀਤਾ, ਜਿਹਦੇ ਤੋਂ ਇਹ ਗੱਲ ਸਪਸ਼ਟ ਹੈ ਕਿ ਲੋਕ ਹੁਣ ਜਾਗੇ ਹੈ। ਹੁਣ ਲੋਕਾਂ ਨੂੰ ਅਕਲ ਆ ਗਈ ਹੈ, ਲੋਕ ਆਪਣੀ ਗਲਤੀ ਆਉਣੇ ਸਮੇਂ ਦੇ ਵਿੱਚ ਸੁਧਾਰਨਗੇ। ਜਿਹੜੇ ਪਹਿਲਾਂ ਕੰਡੇ ਬੀਜੇ ਸੀ, ਜਿਹੜੇ ਝਾਫੇ ਸਹੇੜੇ ਸੀ, ਉਹ ਪੱਟਣਗੇ ਆਉਂਦੇ ਟਾਈਮ ਦੇ ਵਿੱਚ। ਤੇ ਇਹੀ ਗੱਲ ਦੱਸਣ ਵਾਸਤੇ ਅਸੀਂ ਲੋਕਾਂ ਨੂੰ ਆਏ ਸੀ ਕਿ ਸਿੱਖਿਆ ਤੇ ਸਿਹਤ ਦੇ ਵਿੱਚ ਕੋਈ ਭਰਤੀ ਨਹੀਂ ਕੀਤੀ। ਪੰਜਾਬ ਦੇ ਅੱਜ ਦੇ ਰਾਵਣ ਜੇ ਮੰਨੀਏ ਬਦੀ ਦਾ ਪ੍ਰਤੀਕ, ਤਾਂ ਇਹ ਲੋਕਾਂ ਨੇ ਉਹਨਾਂ ਦਾ ਪੁਤਲਾ ਫੂਕਿਆ ਜੀ।
ਸੀਐਮ ਤੇ ਆ ਬਾਕੀ ਜੋ ਟੰਗੇ ਹੋਏ ਨੇ, ਇਹਨਾਂ ਦੇ ਮੁਤਾਬਿਕ ਇਹ ਬਦੀ ਦੇ ਪ੍ਰਤੀਕ ਨੇ ਤੇ ਕੇਜਰੀਵਾਲ ਤੇ ਸਿਸੋਦੀਆ ਲੁਟੇਰੇ ਨੇ। ਵੈਸੇ ਸਵਾਲ ਇਹ ਵੀ ਹੈ ਕਿ ਆਹ ਦੋਨੇ ਜਣੇ ਦਿੱਲੀ ਛੱਡ ਕੇ ਪੰਜਾਬ 'ਚ ਗੇੜੀਆਂ ਮਾਰਦੇ ਕਿਉਂ ਨੇ? ਕੀ ਇਹ ਸਮਝ ਚੁੱਕੇ ਨੇ ਕਿ ਦਿੱਲੀ ਦੀ ਜਨਤਾ ਨੇ ਇਹਨਾਂ ਨੂੰ ਪੂਰੀ ਤਰ੍ਹਾਂ ਨਕਾਰ ਦਿੱਤਾ ਹੈ? ਜੋ ਸਿਸੋਦੀਆ ਨੇ ਤਾਂ ਲਗਭਗ ਪੱਕੇ ਡੇਰੇ ਲਾ ਲਏ ਨੇ ਤੇ ਪੰਜਾਬ 'ਚ, ਤੇ ਇਲਜ਼ਾਮਾਂ ਦੇ ਮੁਤਾਬਿਕ ਕੇਜਰੀਵਾਲ ਪੰਜਾਬ ਸਰਕਾਰ ਨੂੰ ਦਿੱਲੀ ਤੋਂ ਹੈਂਡਲ ਕਰ ਰਿਹਾ।
ਗੱਲ ਕੀਤੀ ਜਾਵੇ, ਅੱਜ ਤੁਸੀਂ ਪੁਤਲਾ ਫੂਕਣਾ ਰਾਵਣ ਦੀ ਜਗ੍ਹਾ ਤੇ, ਕਿਹਦਾ ਕਿਹਦਾ ਪੁਤਲਾ ਫੂਕ ਰਹੇ ਹੋ?
ਰਾਵਣ ਦੀ ਜਗ੍ਹਾ ਤੇ ਅੱਜ ਦਾ ਮੌਜੂਦਾ ਰਾਵਣ ਜੋ ਪੰਜਾਬ ਦਾ ਮੁੱਖ ਮੰਤਰੀ ਹੈ ਭਗਵੰਤ ਮਾਨ, ਉਸ ਦੇ ਨਾਲ ਉਹਦੇ ਜਿਹੜੇ ਸਿਰ ਹੁੰਦੇ ਸੀ, ਸਿਰ ਰੂਪੀ ਉਹਦੀ ਸਾਰੀ ਮੰਤਰੀ ਮੰਡਲ, ਉਹ ਸਾਰੇ ਸਿਰ ਉਹਦੇ ਬਣ ਚੁੱਕੇ ਆ। ਵੱਡੇ ਰਾਵਣ ਇਹਦੋਂ ਵੀ ਉੱਤੇ ਵੱਡੇ ਰਾਵਣ ਬੈਠੇ ਆ, ਚਾਹੇ ਉਹ ਜਿਹੜਾ ਕੇਜਰੀਵਾਲ ਹੋਵੇ, ਚਾਹੇ ਮਨੀਸ਼ ਸਿਸੋਦੀਆ ਹੋਵੇ, ਪੰਜਾਬ ਨੂੰ ਖਾ ਗਿਆ। ਦੈਂਤ ਹੀ ਇੱਕ ਆਪਾਂ ਕਹਿੰਦੇ ਹੁੰਦੇ ਸੀ ਰਾਵਣ ਇੱਕ ਦੈਂਤ ਆ ਜਿਹੜਾ ਹੈਗਾ ਸੀਗਾ, ਅੱਜ ਦੇ ਦੈਂਤ ਜਿਹੜੇ ਹੈਗੇ ਵਾਕਈ ਇਹ ਪੰਜਾਬ ਖਾ ਗਏ, ਰੁਜ਼ਗਾਰ ਖਾ ਗਏ, ਸਾਰਾ ਕੁਝ ਖਾ ਗਏ। ਇੱਥੋਂ ਦਾ ਜਿਹੜਾ ਸਾਰਾ ਸੀਗਾ ਐਕਸਾਈਜ਼ ਸਭ ਕੁਝ ਖਾ ਗਏ। ਅੱਜ ਉਹਨਾਂ ਦਾ ਜਿਹੜਾ ਹੈਗਾ ਪੂਰੇ ਸ਼ਹਿਰ ਦੇ ਵਿੱਚ ਜਲੂਸ ਕੱਢ ਕੇ ਰਾਵਣ ਰੂਪੀ ਜਿਹੜੇ ਅੱਜ ਦੇ ਰਾਵਣ ਆ, ਮੁੱਖ ਮੰਤਰੀ ਦੇ ਮੰਤਰੀ ਮੰਡਲ ਤੇ ਉਹਨਾਂ ਦੀ ਜਿਹੜੀ ਸਾਰੀ ਟੀਮ ਦਿੱਲੀ ਵਾਲੀ, ਉਹਨਾਂ ਸਾਰਿਆਂ ਦਾ ਪੁਤਲਾ ਫੂਕਿਆ ਗਿਆ।
ਕਿਹੜੀਆਂ ਕਿਹੜੀਆਂ ਮੰਗਾਂ ਨੇ ਤੁਹਾਡੀਆਂ?
ਸਾਡੀ ਉਮਰਾਂ ਵੀ ਖਾ ਗਏ ਜੀ।
ਸਾਡੀਆਂ ਮੰਗਾਂ ਬਹੁਤ ਹੀ ਥੋੜ੍ਹੀਆਂ ਜਿਹੀਆਂ ਮੰਗਾਂ। ਅਸੀਂ ਰੁਜ਼ਗਾਰ ਮੰਗਦੇ ਆ, ਸਾਨੂੰ ਚਾਰ ਸਾਲ ਹੋ ਗਏ ਰੁਜ਼ਗਾਰ ਮੰਗਦਿਆਂ ਨੂੰ। ਸਿੱਖਿਆ ਮਹਿਕਮੇ ਦੇ ਵਿੱਚ ਇੱਕ ਭਰਤੀ ਨਹੀਂ ਦਿੱਤੀ ਗਈ, ਚਾਹੇ ਉਹ ਈਟੀਟੀ ਹੋਵੇ, ਮਾਸਟਰ ਕੇਡਰ ਹੋਵੇ, ਚਾਹੇ ਲੈਕਚਰਰ ਹੋਵੇ, ਅਸੀਂ ਉਹਦਾ ਇਸ਼ਤਿਹਾਰ ਮੰਗਦੇ ਆ। ਨਾਲ ਸਿਹਤ ਮਹਿਕਮੇ ਦੇ ਵਿੱਚ ਇਸ਼ਤਿਹਾਰ ਮੰਗਦੇ ਆ। ਮਾਸਟਰ ਕੇਡਰ ਦੀ ਜਿਹੜੀ ਭਰਤੀ ਹੈ, ਇੱਕ ਪਚਵੰਜਾ ਪਰਸੈਂਟ ਦੀ ਬੇਤੁਕੀ ਸ਼ਰਤ ਇਹਨਾਂ ਵੱਲੋਂ ਲਾਈ ਗਈ ਆ। ਅੱਜ ਤੱਕ ਜਿਹੜੀ ਬੀਐਡ ਉਹ ਪੰਤਾਲੀ ਪਰਸੈਂਟ ਤੇ ਹੋ ਰਹੀ ਹੈ, ਅਸੀਂ ਉਹ ਬੇਤੁਕੀ ਸ਼ਰਤ ਦਾ ਵਿਰੋਧ ਕਰਦੇ ਕਿ ਰੱਦ ਕੀਤੀ ਜਾਵੇ। ਓਵਰੇਜ ਹੋ ਚੁੱਕੇ ਆ ਜਿਹੜੇ ਮੁੱਖ ਮੰਤਰੀ ਉਹਨਾਂ ਦਾ ਨਾਂ ਵਰਤ ਵਰਤ ਕੇ ਸਟੇਜਾਂ ਤੋਂ ਬੋਲਦਾ ਸੀਗਾ।
ਕਠਾਨ ਕਰਦਾ ਸੀਗਾ ਪੁਰਾਣੇ ਮੁੱਖ ਮੰਤਰੀਆਂ ਦੇ, ਚਾਹੇ ਉਹ ਪ੍ਰਕਾਸ਼ ਸਿੰਘ ਬਾਦਲ ਹੋਣ, ਚਾਹੇ ਕੈਪਟਨ ਅਮਰਿੰਦਰ ਸਿੰਘ ਹੋਣ, ਚਾਹੇ ਢੀਂਡਸਾ ਹੋਵੇ, ਵੀ ਇਹ ਬੇਰੁਜ਼ਗਾਰ ਜਿਹੜੇ ਐਡੀ ਉਮਰ ਦੇ ਹੋ ਕੇ ਇਲੈਕਸ਼ਨ ਲੜਦੇ ਫਿਰਦੇ ਆ, ਤਾਂ ਤੁਸੀਂ ਜਿਹੜੇ ਬੇਰੁਜ਼ਗਾਰ ਕਿਵੇਂ ਓਵਰੇਜ ਹੋ ਗਏ? ਤਾਂ ਅੱਜ ਉਹੀ ਓਵਰੇਜ ਲੋਕ ਜਿਹੜੇ ਹੈਗੇ ਉਹਨਾਂ ਨੂੰ ਮੌਕਾ ਦੇਣ ਤੋਂ ਭੱਜ ਰਿਹਾ। ਇਹ ਮੰਗਾਂ ਦੇ ਨਾਲ ਅਸੀਂ ਲੜ ਰਹੇ ਹਾਂ। ਇੱਕ ਲੈਕਚਰਰ ਦੀ ਭਰਤੀ ਦਾ ਇਸ਼ਤਿਹਾਰ ਸੀਗਾ, ਤਿੰਨ ਸੌ ਤਰਤਾਲੀ ਭਰਤੀ ਕਾਂਗਰਸ ਦੀ ਸੀ, ਰੱਦ ਕਰਤੀ, ਨਵੇਂ ਸਿਰੇ ਤੋਂ ਭਰਤੀ ਨਹੀਂ ਦਿੱਤੀ ਜਾ ਰਹੀ। ਉਹ ਭਰਤੀ ਮੰਗ ਰਿਹਾ ਕਿ ਦੁਬਾਰਾ ਤੋਂ ਭਰਤੀ ਦਾ ਇਸ਼ਤਿਹਾਰ ਦਿੱਤਾ ਜਾਵੇ। ਆਰਡਰ ਕਰਾਫਟ ਦੀਆਂ ਢਾਈ ਸੌ ਪੋਸਟਾਂ, ਉਹਨਾਂ ਦਾ ਅਸੀਂ ਮੰਗ ਕਰਦੇ ਹਾਂ ਕਿ ਢਾਈ ਸੌ ਪੋਸਟਾਂ ਜਿਹੜੀਆਂ ਸਾਰਾ ਕੁਝ ਹੋ ਚੁੱਕਿਆ, ਸਿਰਫ ਪੇਪਰ ਲੈਣਾ, ਉਹਦਾ ਜਲਦੀ ਪੇਪਰ ਲਿਆ ਜਾਵੇ। ਮਲਟੀਪਰਪਸ ਹੈਲਥ ਵਰਕਰ ਮੇਲ ਜਿਹੜੀ ਹੈਗੀ ਆ, ਉਹਦੀ ਅਸਾਮੀ ਆਈ, ਉਹਨੇ ਜੋ ਉਮਰ ਹੱਦ ਛੋੜ ਦਿੱਤੀ ਜਾਵੇ।
ਮੋਰਚਿਆਂ ਦੇ ਆਗੂਆਂ ਨੇ ਹੁਣ ਚੇਤਾਵਨੀ ਦੇ ਦਿੱਤੀ ਹੈ ਕਿ ਜੇਕਰ ਸਰਕਾਰ ਵੱਲੋਂ ਨੌਜਵਾਨਾਂ ਨੂੰ ਤੁਰੰਤ ਭਰਤੀਆਂ ਨਹੀਂ ਕੀਤੀਆਂ ਗਈਆਂ ਤਾਂ ਇਹ ਸੰਘਰਸ਼ ਹੋਰ ਤਿੱਖਾ ਕੀਤਾ ਜਾਵੇਗਾ। ਉਹਨਾਂ ਨੇ ਕਿਹਾ ਕਿ ਬੇਰੋਜ਼ਗਾਰੀ ਕਾਰਨ ਪੰਜਾਬ ਦੇ ਨੌਜਵਾਨ ਪ੍ਰਦੇਸ਼ਾਂ ਦੇ ਵੱਲ ਧੱਕੇ ਖਾ ਰਹੇ ਨੇ, ਜਿਸ ਦੇ ਨਾਲ ਪਰਿਵਾਰ ਤੇ ਸਮਾਜ ਦੋਵੇਂ ਪ੍ਰਭਾਵਿਤ ਹੋ ਰਹੇ ਨੇ। ਤੇ ਮਾਨ ਸਾਹਿਬ ਕਹਿ ਰਹੇ ਨੇ,
ਅਸੀਂ ਇਸ ਤਰ੍ਹਾਂ ਦੀਆਂ ਪਲੈਨਿੰਗਾਂ ਕਰ ਰਹੇ ਹਾਂ ਕਿ ਇੱਥੇ ਅੰਗਰੇਜ਼ ਨੌਕਰੀਆਂ ਮੰਗਣ ਆਇਆ ਕਰਨਗੇ, ਕਿ ਅਸੀਂ ਇਸ ਤਰ੍ਹਾਂ ਦੀਆਂ ਪਲੈਨਿੰਗਾਂ ਕਰ ਰਹੇ ਹਾਂ ਕਿ ਇੱਥੇ ਅੰਗਰੇਜ਼ ਨੌਕਰੀਆਂ ਮੰਗਣ ਆਇਆ ਕਰਨਗੇ ਕਿ
ਅੱਜ ਦੇ ਰਾਵਣ ਹੀ ਨੇ, ਪੰਜਾਬ ਵਿਰੋਧੀ ਰਾਵਣ ਹੀ ਨੇ, ਦੁਕਾਨਦਾਰ ਵਿਰੋਧੀ ਰਾਵਣ ਹੀ ਨੇ, ਕਿਸਾਨ ਵਿਰੋਧੀ ਰਾਵਣ ਹੀ ਨੇ, ਰੁਜ਼ਗਾਰ ਵਿਰੋਧੀ ਰਾਵਣ ਹੀ ਨੇ।
ਬੇਰੁਜ਼ਗਾਰੀ ਪਰੇਸ਼ਾਨ ਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਅੱਜ ਦੇ ਰਾਵਣ ਮੁਰਦਾਬਾਦ, ਅੱਜ ਦੇ ਰਾਵਣ ਮੁਰਦਾਬਾਦ। ਚਲੋ ਚਲੋ, ਪੰਜਾਬ ਸਰਕਾਰ ਮੁਰਦਾਬਾਦ।